ਸਰਪੰਚ ਰਜੀਵ ਹੋਣਾ ਦੇ ਨਾ ABC ਸੀਮਨ ਬੈਂਕ ਤੇ ਆਏ ਹੋਏ ਆ। ਅੱਜ ਤੁਹਾਨੂੰ ਦਿਖਾ ਰਹੇ ਆ ਆਪਾਂ ਨੀਲੀ ਰਾਵੀ ਦੇ ਸਾਨ। ਸਾਨ ਨੀਲੀ ਰਾਵੀ ਦੇ ਬਹੁਤ ਆ, ਪਰ ਇਹਨਾਂ ਦਾ ਕ੍ਰਾਈਟੀਰੀਆ ਇਹ ਆ ਕਿ ਸਾਨ ਖਰੀਦਦੇ ਆ, ਫਿਰ ਸਾਨਾਂ ਚੋਂ ਸਾਨ ਚੁਣਦੇ ਆ, ਫਿਰ ਉਸ ਤੋਂ ਬਾਅਦ ਕਾਫੀ ਟੈਸਟਿੰਗ ਚੋਂ ਗੁਜ਼ਰਨ ਤੋਂ ਬਾਅਦ ਕਿਸਾਨਾਂ ਤੱਕ ਸੀਮਨ ਪਹੁੰਚਦਾ। ਪਰ ਮੈਨੂੰ ਇੱਥੇ ਪਹੁੰਚਾਉਣ ਵਾਲੀ ਜਿਹੜੀ ਟੀਮ ਆ, ਉਹਦੇ ਵਿੱਚੋਂ ਕੁਝ ਮੈਂਬਰ ਮੇਰੇ ਕੋਲੇ ਖੜੇ ਆ। ਆਪਾਂ ਨੀਲੀ ਰਾਵੀ ਦੀ ਡਿਟੇਲ ਵੀ ਸਾਰੀ ਦਿੰਨੇ ਆ, ਜਿਹੜੇ ਇਹ ਤਿੰਨ ਸਾਨ ਆ ਇਹਨਾਂ ਬਾਰੇ ਜਾਣਕਾਰੀ ਵੀ ਦਿੰਨੇ ਆ, ਕਿੱਥੋਂ ਖਰੀਦੇ, ਕਿਵੇਂ ਖਰੀਦੇ, ਕੀ ਇਹਨਾਂ ਦਾ ਮਦਰ ਫਾਦਰ, ਕੀ ਰਿਕਾਰਡ ਆ, ਸਾਰੀ ਇਹਦੇ ਬਾਰੇ ਵੀ ਗੱਲ ਕਰਦੇ ਆ। ਤੇ ਪਹਿਲਾਂ ਮੈਂ ਉਸ ਟੀਮ ਨਾਲ ਤੁਹਾਡੀ ਗੱਲ ਕਰਾਉਣਾ ਜਿਹੜੇ ਮੈਨੂੰ ਆਂਧਰਾ ਤੱਕ ਲੈ ਕੇ ਆਏ। ਬਾਈ ਤੁਹਾਡਾ ਧੰਨਵਾਦ ਆ ਸੱਜਣੋ, ਤੁਹਾਡੀ ਸਾਰੀ ਟੀਮ ਦਾ ਧੰਨਵਾਦ ਆ।
ਧੰਨਵਾਦ ਭਾਜੀ ਜੀ, ਆਇਆਂ ਨੂੰ ਤੁਹਾਡਾ ਵੀ।
ਮੇਰੀ ਜਾਣ ਪਛਾਣ ਸਾਰੀ ਦਰਸ਼ਕਾਂ ਨਾਲ ਕਰਵਾ ਦਿਓ ਸਾਰੇ ਬੰਦਿਆਂ ਦੀ।
ਹਾਂਜੀ ਹਾਂਜੀ, ਦਸ਼ਮੇਸ਼ ਡੇਅਰੀ ਤੋਂ ਹੈ,
ਤੁਹਾਡਾ ਨਾਮ ਮਨਜਿੰਦਰ ਹੈ, ਤੁਸੀਂ ਦਸ਼ਮੇਸ਼ ਡੈਰੀ ਤੋਂ ਆ, ਪਿੰਡ ਆਪਣਾ ਨਿਹਾਲਗੜ੍ਹ ਪਿੰਡ ਹੈ।
ਨਿਹਾਲਗੜ੍ਹ, ਕੋਟ ਈਸੇ ਖਾਂ, ਮੋਗਾ ਡਿਸਟ੍ਰਿਕਟ।
ਬਾਈ ਜੀ ਹੁਣਾਂ ਦਾ
ਬਾਈ ਇੰਦਰਜੀਤ ਹਾਂਜੀ,
ਸਿੰਘ ਹੈ।
ਇੰਦਰਜੀਤ ਸਿੰਘ ਹੈ
ਇਹਨਾਂ ਦਾ ਵੀ ਬਰੀਡਿੰਗ ਦਾ ਕੰਮ ਹੈ ਔਰ ਸਾਹੀਵਾਲ ਦੇ ਵਿੱਚ ਬਹੁਤ ਵਧੀਆ ਬਰੀਡਿੰਗ ਕਰ ਰਹੇ ਨੇ ਔਰ ਬਹੁਤ ਡੂੰਘਾ ਗਿਆਨ ਰੱਖਦੇ ਨੇ ਸਾਹੀਵਾਲ ਬਰੀਡਿੰਗ ਦੇ ਵਿੱਚ, ਔਰ ਆਪਾਂ ਡਾਕਟਰ ਵੀ ਕਹਿ ਸਕਦੇ ਇਹਨਾਂ ਨੂੰ, ਕਿਉਂਕਿ ਆਯੁਰਵੈਦਿਕ ਦੀ MD ਕੀਤੀ ਹੋਈ ਹੈ ਡਾਕਟਰ,
ਜੀ। ਜੀ ਜੀ ਜੀ, ਤੇ ਵੈਦ ਵੀ ਕਹਿ ਸਕਦੇ ਹਾਂ। ਤੇ ਵਾਹਿਗੁਰੂ ਦੀ ਕਿਰਪਾ ਨਾਲ ਸਿੱਖ ਇਤਿਹਾਸ ਤੇ ਬਹੁਤ ਚੰਗੀ ਪਕੜ ਰੱਖਦੇ ਆ।
ਪਕੜ ਰੱਖਦੇ ਆ।
ਇਹ ਇਹਨਾਂ ਦੇ ਨਾਲ ਰਹਿ ਕੇ ਵਿਚਰ ਕੇ ਮੈਨੂੰ ਰਾਤ ਸਾਰੀ ਰਾਤ ਦੇ ਵਿੱਚ ਪਤਾ ਲੱਗਿਆ। ਵੀਰੇ ਹੁਣੀ ਜੀ
ਸਰਦਾਰ Balraj Singh, ਇਹ ਵੀ ਡਿਸਟ੍ਰੀਬਿਊਟਰ, ਜਿਵੇਂ ਮੈਂ ਡਿਸਟ੍ਰੀਬਿਊਟਰ ਹਾਂ, ਅਸੀਂ ਇਕੱਠਿਆਂ ਨਹੀਂ ਸਟਾਰਟ ਕੀਤਾ ਸੀਗਾ।
ਜੀ ਜੀ
ਔਰ ਪਿੰਡ ਇਹਨਾਂ ਦਾ ਅਟਾਰੀ ਦੇ ਨਾਲ ਹੀ ਹੁਸ਼ਿਆਰ ਨਗਰ, ਔਰ ਮੇਰੇ ਤੋਂ ਪਹਿਲਾਂ ਸੀਮਨ ਦਾ ਕੰਮ ਕਰਦੇ ਨੇ, ਅਸੀਂ 2 ਸਾਲ ਬਾਅਦ ਚ ਲੱਗੇ ਹਾਂ, ਇਹ ਭਾਜੀ ਨੇ ਪਹਿਲਾਂ ਕੀਤਾ ਸੀ ਸਟਾਰਟ।
ਜੀ। ਜੀ। ਅੱਛਾ, ਤੁਸੀਂ ਡਿਸਟ੍ਰੀਬਿਊਟਰ ਆ,
ਹਾਂ, ਅਸੀਂ ਅਲੱਗ-ਅਲੱਗ ਸਾਂ, ਲੇਕਿਨ ਹੁਣ ਅਸੀਂ ਇਕੱਠੇ ਹਾਂ ਪਿਛਲੇ 5-4 ਸਾਲਾਂ ਤੋਂ, ਇੱਕੋ ਟੀਮ ਆ।
ਇਕੱਠੇ, ਇੱਕੋ ਟੀਮ ਆ, ਇੱਕੋ ਟੀਮ ਆ
ਹਾਂਜੀ, ਉਹਨੇ ਕਹਿ ਦਈਏ ਅਸੀਂ ਕਿਸਾਨ ਵੀ ਲੈ ਕੇ ਆਏ ਹਾਂ ਤੇ ਨਾਲ ਡਾਕਟਰ ਵੀ ਲੈ ਕੇ ਆਏ ਹਾਂ।
ਜੀ।
ਕੁਝ ਡਾਕਟਰ ਸਾਡੇ ਪਿੱਛੇ ਆਏ ਸੀਗੇ, ਉਹਨਾਂ ਨੇ ਡਾਕਟਰ ਗੱਗਾ, ਮਨਵਿੰਦਰ ਗੱਗਾ, ਨਵਤੇਜ ਡਾਕਟਰ ਆਪਣਾ ਵੜਿੰਗ ਸਾਹਿਬ ਨੇ, ਉਹ ਸੀਗੇ, ਔਰ ਅਮਨਦੀਪ, ਇਹ ਵੀ ਡਾਕਟਰ ਸਾਹਿਬ ਨੇ।
ਜੀ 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 ਜੀ
ਕਿਉਂਕਿ ਦੇਖੋ ਅਸੀਂ ਸੀਮਨ ਦੇ ਰਹੇ ਹਾਂ, ਅਸੀਂ ਜਿੰਨੇ ਇੱਕ ਰਿਵਿਊ ਨਹੀਂ ਲੈਂਦੇ ਸਾਨੂੰ ਪਤਾ ਨਹੀਂ ਲੱਗਦਾ।
ਜੀ ਜੀ ਜੀ
ਅਸੀਂ ਤਾਂ ਚੰਗਾ ਕਵਾਂਗੇ ਵੀ ਜਿੰਨਾ ਇੱਕ ਡਾਕਟਰ ਨਹੀਂ ਚੰਗਾ ਕਹਿੰਦਾ ਜਾਂ ਆਮ ਫਾਰਮਰ ਨਹੀਂ ਚੰਗਾ ਕਹਿੰਦਾ, ਤਾਂ ਉਹ ਅਸੀਂ ਕਵਾਂਗੇ ਸਾਡੇ ਕੰਮ ਨਾਲ ਇਨਸਾਫ ਹੀ ਨਹੀਂ ਗੀ।
ਜੀ ਜੀ
ਇਹ ਡਾਕਟਰ ਜੋਗਾ ਜੀ ਨੇ, ਇਹ ਵੀ ਅਟਾਰੀ ਬਾਰਡਰ ਦੇ ਏਰੀਏ 'ਚ ਨੇ, ਔਰ ਇਹ ਵੀ ਤਕਰੀਬਨ ਜਦੋਂ ਤੋਂ ਅਸੀਂ ਸੀਮਨ ਸਟਾਰਟ ਕੀਤਾ, ਇਹ ਵੀ ਸਾਰਾ ABC ਸੀਮਨ ਹੀ ਲਾ ਰਹੇ ਨੇ।
ਜੀ। ਤੇ ਇਹ 7-8 ਸਾਲ ਪੁਰਾਣਾ ਮੇਰਾ ਯਾਰ ਹੈ।
ਹਾਂਜੀ
ਇਹ ਅਸੀਂ ਬਹੁਤ ਪੁਰਾਣੇ ਜੁੜੇ ਹੋਏ ਆ ਇੱਕ ਦੂਜੇ ਨਾਲ, ਬਹੁਤ ਪੁਰਾਣੇ 7-8 ਸਾਲ ਤੋਂ।
ਹਾਂਜੀ,
ਤੇ ਇਹਨਾਂ ਦੇ ਰਿਵਿਊ ਸੀਗੇ ਜਿਹੜੇ ਉਹ ਇੰਨੇ ਕੁ ਇਮਾਨਦਾਰ ਸੀਗੇ ਇਹਨਾਂ ਦੇ ਸੀਮਨ ਪ੍ਰਤੀ, ਇਸ ਕਰਕੇ ਮੇਰੀ ਅਟਰੈਕਸ਼ਨ ਹੋਈ ਕਿ ਮੈਂ ਉੱਥੇ ਜਾਊਂਗਾ ਆਂਧਰਾ ਦੇ ਵਿੱਚ। ਹੁਣ ਆਪਾਂ ਸ਼ੁਰੂ ਕਰੀਏ ਨੀਲੀ ਤੇ।
ਨੀਲੀ ਰਾਵੀ ਦੇ
ਇਹ ਡਾਕਟਰ ਸਾਹਿਬ ਹੋਣੀ ਮੋਹਰਾ 'ਚ ਦਿਲਚਸਪੀ ਰੱਖਦੇ ਸੀਗੇ।
ਮੇਨ ਸਟਾਰਟਿੰਗ ਤੋਂ ਕੰਮ ਹੀ ਮੁਰਾ ਦਾ ਸੀਗਾ।
ਇਹਨਾਂ ਦਾ ਜਿਹੜਾ ਆਪਾਂ ਕਹਿ ਲਈਏ ਕਿ ਪੈਸ਼ਨ ਆ, ਉਹ ਹੈਗਾ ਮੋਰਾ।
ਮੋਰਾ ਰਾਵਲ।
ਤਾਂ ਜਿਹੜਾ ਨੀਲੀ ਰਾਵੀ ਚ ਤੁਹਾਡੀ ਟੀਮ ਇਹਨਾਂ ਨੂੰ ਲਿਆਈ ਜਾਂ ਮਤਲਬ ਇਹਨਾਂ ਦਾ ਇੰਟਰਸਟ ਆ ਗਿਆ?
ਰਾਜੀਵ ਸਰਪੰਚ ਜੀ ਦਾ ਧੰਨਵਾਦ ਹੈ ਜੋ ਸਾਡੇ ਕਹਿਣ ਤੋਂ ਉਹਨਾਂ ਇਸ ਚੀਜ਼ ਵੱਲ ਇਨਵੈਸਟਮੈਂਟ ਕੀਤੀ।
ਜੀ, ਅੱਛਾ ਜੀ ਜੀ।
ਜਿਹੜੇ ਬੁੱਲ ਦਵਾਉਣ ਵਿੱਚ ਵੀ ਟੀਮ ਬੜੀ ਵੱਡੀ ਸੀ ਜਿਹਦੇ 'ਚ ਮਾਝਾ ਬੈਲਟ ਦੇ ਪੱਟੀ ਏਰੀਏ ਦੇ ਸਾਡੇ ਸੱਜਣ ਮਿੱਤਰ ਨੇ, ਉਹ ਨਾਲ ਸੀਗੇ ਜਿਹੜੀ ਇਹਨਾਂ ਦੀ ਨੀਲੀ ਰਾਵੀ ਤੇ ਬਹੁਤ ਜ਼ਿਆਦਾ ਚੰਗੀ ਪਕੜ ਹੈ ਜਿਨ੍ਹਾਂ ਦਾ ਕੰਮ ਰੰਗ ਜਾਂ ਉਹਦੇ ਤੇ ਨਹੀਂ ਸੀਗਾ ਜਿਹੜੀ ਨੀਲੀ ਰਾਵੀ ਦੀ ਟਿਪੀਕਲ ਨੀਲੀ ਰਾਵੀ ਹੈ ਉਹਦੇ ਅਸੀਂ ਬਾਡੀ ਕਰੈਕਟਰ ਜਿਹੜਾ ਆਪਣਾ ਪਿਓਰਟੀ ਹੈ ਉਹਨਾਂ ਦਾ ਕੰਮ ਸੀਗਾ ਉਹਦੇ ਵਿੱਚ ਅਸੀਂ ਉਹਨਾਂ ਦੀ ਹੈਲਪ ਲਈ ਜਿਨ੍ਹਾਂ 'ਚ ਸਰਦਾਰ ਰਵਿੰਦਰ ਸਿੰਘ ਸੋਹਲ ਕਹਿ ਰਹੇ ਹੋ, ਜਿਹੜੇ ਪੱਟੀ ਮਾਝੇ ਏਰੀਆ ਦੇ ਵਿੱਚ ਨੇ, ਸੋਹਲ ਪਿੰਡ ਤੋਂ ਨੇ ਨੀਲੀ ਰਾਵੀ ਦੀ ਬਰੀਡਿੰਗ ਕਰ ਰਹੇ ਨੇ ਉਸ ਤੋਂ ਬਾਅਦ ਸਰਦਾਰ ਦਲਸ਼ੇਰ ਸਿੰਘ ਸਰਪੰਚ ਰਾਜੀਆਂ ਤੋਂ ਉਸ ਤੋਂ ਬਾਅਦ ਸਾਡੇ ਆਪਣੇ ਜਿਨ੍ਹਾਂ ਨੇ ਮਗਰ ਨਸੀਬ ਮੱਝ ਤੁਸੀਂ ਸੁਣੀ ਹੋਣੀ ਹੈ, ਗੁਰਲਾਲ ਭਾਜੀ ਨੇ ਚੰਗਾ ਕੰਮ ਕਰ ਰਹੇ ਨੇ ਉਸ ਤੋਂ ਬਾਅਦ ਆਪਣੇ ਗੁਰਸਿਮਰ ਸਿੰਘ ਚੀਮਾ ਜੀ ਨੇ ਔਰ ਇੱਕ ਸੱਜਣ ਨੇ, ਉਹਨਾਂ ਦਾ ਕੀ ਨਾਮ ਹੈ ਸਭਰਾਵਾਂ ਵਾਲੇ ਵੀਰ ਦਾ ਆਪਣੇ ਦਾ
ਜੀ, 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 ਜੀ। ਜੀ। ਹਾਂਜੀ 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 ਹਾਂਜੀ, ਜੀ, ਜੀ। ਜੀ, ਜੀ,
ਜਿਹੜੇ ਉਹਨਾਂ ਦੇ ਨਾਲ ਹੀ ਗੁਰਜੀਤ ਸਿੰਘ।
ਗੁਰਜੀਤ।
ਇਹ ਕਾਫੀ ਵੱਡੀ ਚੌੜੀ ਟੀਮ ਹੈ ਔਰ ਉਹਦੇ ਚ ਹੈਪੀ ਢਿੱਲੋਂ ਵੀਰ ਆ ਗਿਆ ਸਾਡਾ।
ਇਹ ਜ਼ਿਆਦਾ ਬਾਰਡਰ ਬੈਲਟ ਦੇ ਏਰੀਏ ਦੇ ਬੰਦੇ ਆ।
ਔਰ ਹਾਂ, ਔਰ ਇਹਦੇ ਚ ਇੱਕ ਨੀਲੀ ਰਾਵੀ ਦੇ ਕਾਫੀ ਮਸ਼ਹੂਰ ਬਰੀਡਰ ਨੇ, ਸਾਰੇ ਹੀ ਮਸ਼ਹੂਰ ਨੇ ਤਕਰੀਬਨ ਰਸਾਲ ਸਿੰਘ ਵਲਟੋਏ ਤੋਂ ਜਿਨ੍ਹਾਂ ਦਾ ਵੀ ਚੰਗਾ ਕੰਮ ਹੈ ਨੀਲੀ ਰਾਵੀ ਦਾ।
ਜੀ, ਜੀ,
ਇਹ ਜਿੰਨੇ ਵੀ ਬੁੱਲ ਖਰੀਦੇ ਨੇ ਉਹਨਾਂ ਦਾ ਸਾਰਿਆਂ ਤੋਂ ਅਸੀਂ ਰਿਵਿਊ ਲਿਆ ਕਿਉਂਕਿ ਰਾਜੀਵ ਸਰਪੰਚ ਦਾ ਇੱਕੋ ਹੀ ਕਹਿਣਾ ਸੀਗਾ ਵੀ ਦੇਖੋ ਮੇਰਾ ਕੰਮ ਹੈ ਇੱਕ ਨੰਬਰ, ਮੈਂ ਚੀਜ਼ ਲਿਆਉਣੀ ਇੱਕ ਨੰਬਰ, ਦੋ ਨੰਬਰ ਦਾ ਮੇਰੇ ਇੱਥੇ ਕੋਈ ਜਗ੍ਹਾ ਨਹੀਂ ਗੀ।
ਜੀ, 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 ਜੀ।
ਤੁਸੀਂ ਜਿਹੜੀ ਚੀਜ਼ ਦੇਣੀ ਹੈ ਮੈਨੂੰ ਕੱਲ ਨੂੰ ਕੋਈ ਉਹਦੇ ਤੇ ਆਨਸਰ ਕੁਐਸਚਨ ਨਾ, ਮੈਨੂੰ ਕੁਐਸਚਨ ਨਾ ਕਰ ਸਕੇ ਕਿਉਂਕਿ ਮੈਨੂੰ ਨੀਲੀ ਰਾਵੀ ਦਾ ਨਹੀਂ ਪਤਾ।
ਜੀ, ਜੀ।
ਤਾਂ ਅਸੀਂ ਉਹ ਸਾਰਾ ਪਹਿਲਾਂ ਆਪਦਾ ਟੀਮ ਬੈਠੀ ਵਿਚਾਰ ਵਟਾਂਦਰਾ ਕੀਤਾ।
ਜੀ।
ਹੁਣ ਵੀ ਗਾਂਹ ਵੀ ਬਰੀਡਿੰਗ ਕਰ ਰਹੇ ਆ ਤਾਂ ਉਹ ਸਾਰੀ ਟੀਮ ਇਕੱਠੀ ਹੈ।
ਇਹ ਇੱਜ਼ਤ ਦਾ ਸਵਾਲ ਬਣਾ ਕੇ ਕੰਮ ਕੀਤਾ,
ਕਿਉਂਕਿ ਉਹ ਕਹਿੰਦੇ ਆ ਵੀ ਦੇਖੋ ਮੇਰੀ 20-25 ਸਾਲ ਦੀ ਤਪੱਸਿਆ ਹੈ, ਇਹ ਦੇਖੋ ਬਰੀਡਿੰਗ ਤਪੱਸਿਆ ਹੈ, ਪੈਸਾ ਕਮਾਉਣਾ ਅਲੱਗ ਮੈਟਰ ਹੈ, ਇੱਕ ਨਾਮ ਬਣਾਉਣਾ ਇੱਕ ਇਹ ਭਗਤੀ ਵਾਲਾ ਕੰਮ ਹੈ, ਇੱਕ ਦਿਨ ਦਾ ਕੰਮ ਨਹੀਂ ਹੈਗਾ।
ਜੀ, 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 ਜੀ।
ਆਪਣੇ ਅੱਜ ਕੱਲ ਉਹੀ ਹੁੰਦਾ ਵੀ ਛੇਤੀ ਛੇਤੀ ਵਾਲਾ ਕੰਮ ਹੈ, ਉਹ ਸਿਸਟਮ ਨਹੀਂ ਗਾ, ਉਹ ਇਹਨਾਂ ਵਿੱਚ ਵੀ ਨਹੀਂ ਹੈਗਾ।
ਜੀ।
ਤਾਂ ਉਹ ਸਾਰੀ ਟੀਮ ਨੇ ਜੋ ਬੁੱਲ ਸਿਲੈਕਟ ਕੀਤੇ ਉਹਦੇ ਚ ਅਸੀਂ 2 3 3 4 ਬੁੱਲ ਜਿਹੜੇ ਚੰਗੇ ਆ, ਜਿਹਨੂੰ ਸਾਨੂੰ ਲੱਗੇ ਵੀ ਅਸੀਂ ਸੰਤੁਸ਼ਟ ਆ ਵੀ ਅਸੀਂ ਆਪਦੇ ਘਰੇ ਵੀ ਲਾ ਸਕਦੇ ਹਾਂ।
ਜੀ।
ਉਹੀ ਗੱਲ ਰਾਜੀਵ ਸਰਪੰਚ ਜੀ, ਜਿਹੜੇ ਮੈਨੂੰ ਨਹੀਂ ਚੰਗਾ ਲੱਗਦਾ ਮੈਂ ਉਹ ਕਿਸੇ ਨੂੰ ਨਹੀਂ ਦੇ ਸਕਦਾ ਕਿਉਂਕਿ ਮੈਂ ਘਰੇ ਵੀ ਲਾਉਣਾ ਉਹ।
ਜੀ,
ਇਹ ਬੁੱਲ ਜਿੰਨੇ ਤੁਸੀਂ ਮੁਰਾ ਦੇ ਵੀ ਦੇਖੇ ਆ, ਇਹਨਾਂ ਤਾਂ ਬਰੀਡਿੰਗ ਇੱਥੇ ਕਰ ਨਹੀਂ ਸਕਦੇ ਕਿਉਂਕਿ ਇੱਥੇ ਰਿਕਾਰਡਿੰਗ ਨਹੀਂ ਗੀ।
ਜੀ।
ਮੁਰਾ ਦੇ ਜਿੰਨੇ ਬੁੱਲ ਉਹਨਾਂ ਤਿਆਰ ਕੀਤੇ ਆ, ਪਹਿਲਾਂ ਆਪ ਯੂਜ਼ ਕਰਕੇ ਉਹਨਾਂ ਦੇ ਰਿਜ਼ਲਟ ਆਪਦੇ ਫਾਰਮ ਤੇ ਲਏ ਆ ਜਦੋਂ ਆਪਦੇ ਏਰੀਏ 'ਚ ਲਏ ਆ, ਸੰਤੁਸ਼ਟ ਹੋਇਆ, ਉਸ ਤੋਂ ਬਾਅਦ ਸੀਮਨ ਦਾ ਕੰਮ ਕੀਤਾ।
ਜੀ, ਜੀ।
ਇਹ ਨਾ ਵੀ ਕਿ ਜਿਵੇਂ ਅੱਜ ਕੱਲ੍ਹ ਚੱਲਦਾ, ਇੱਕ ਮੱਝ ਲੈ ਲਈ, ਉਹਦਾ ਦੁੱਧ ਵੇਖ ਲਿਆ, ਉਹਦਾ ਕੱਟਾ ਤਿਆਰ ਕਰ ਲਿਆ, ਉਹਦੇ 'ਚ ਗਾਂਹ ਉਹ ਕਰੈਕਟਰ ਹੈਗੇ ਕਿ ਨਹੀਂ ਹੈ ਪਿਓਰਟੀ ਵਾਲੇ, ਦੁੱਧ ਦਿੰਦਾ ਕਿ ਨਹੀਂ ਦਿੰਦਾ, ਉਹਦਾ ਫਿਰ ਜਦੋਂ 3 4 ਸਾਲ 5 ਸਾਲ 7 ਸਾਲ ਲੱਗ ਜਾਂਦਾ, ਜਦੋਂ ਰਿਜ਼ਲਟ ਨਹੀਂ ਆਉਂਦਾ, ਫਾਰਮ ਦਾ ਨੁਕਸਾਨ ਹੁੰਦਾ, ਪੱਠਾ ਹੀ ਬਹਿ ਜਾਂਦਾ, ਤਾਂ ਉਹਦਾ ਫਾਇਦਾ ਕੀ ਫਿਰ?
ਮੈਂ ਬਰੀਡਿੰਗ ਦਾ ਮੈਂ ਛੋਟੀ ਜਿਹੀ ਗੱਲ ਤੁਹਾਨੂੰ ਦੱਸਦਾ ਵੀ ਬਰੀਡਿੰਗ ਦੇ ਵਿੱਚ ਇੱਕ ਚੀਜ਼ ਦੇਖੀ ਜਾਂਦੀ ਆ ਵੀ ਜੇ ਉਹ ਕੁਝ ਲੈ ਕੇ ਆਇਆ ਤਾਂ ਉਹ ਕੁਝ ਦੇ ਕੇ ਜਾਊਗਾ।
ਦੇ ਕੇ ਜਾਊਗਾ।
ਪਹਿਲਾਂ ਉਹ ਲੈ ਕੇ ਕੀ ਆਇਆ ਇਹ ਵੇਖਣਾ ਪਊਗਾ, ਫਿਰ ਉਹ ਦੇ ਕੇ ਕੀ ਜਾ ਰਿਹਾ ਇਹ ਦੇਖਣਾ ਪੈਂਦਾ। ਜੇ ਉਹ ਦੇ ਕੇ ਜਾ ਰਿਹਾ ਤਾਂ ਫਿਰ ਉਹ ਲੋਕਾਂ ਨੂੰ ਦੇਣਾ ਪੈਂਦਾ। ਇਹ ਬਰੀਡਿੰਗ ਦਾ ਨਿਯਮ ਹੈ।
ਇਹ ਬੀਜ ਏ, ਆਪਾਂ ਜਿਵੇਂ ਆਪਾਂ ਫਸਲ ਤਿਆਰ ਕਰਦੇ ਨਾ, ਇਹ ਬੀਜ ਏ।
ਜੀ ਜੀ ਜੀ
ਬੀਜ ਲੈਣ ਤੋਂ ਪਹਿਲਾਂ ਆਪਾਂ ਕਣਕ ਦਾ ਬੀਜ ਲੈਣਾ ਹੁੰਦਾ ਹੈ।
ਜੀ
ਆਪਾਂ ਚਾਰ ਭਰਾਵਾਂ 'ਚ ਵੀ ਗੱਲ ਕਰਦੇ ਹਾਂ, ਸੱਜਣਾ ਮਿੱਤਰਾਂ ਦੋਸਤਾਂ ਰਿਸ਼ਤੇਦਾਰੀਆਂ ਤੱਕ ਆਪਾਂ ਜਦੋਂ ਆ ਬੀਜ ਲੈਣਾ ਹੁੰਦਾ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਕਿਹੜਾ ਬੀਜ ਪਾਈਏ ਐਤਕੀ, ਵੀ ਮੈਨੂੰ ਫਲਾਣੇ ਨੇ ਝਾੜ ਦਿੱਤਾ ਸੀ, ਫਲਾਣਾ ਬੀਜ ਲੈ ਲਈਏ, ਫਲਾਣੀ ਦੁਕਾਨ ਤੋਂ ਲੈ ਲਈਏ।
ਜੀ ਜੀ ਜੀ
ਪਤਾ ਨਹੀਂ ਜਦੋਂ ਸੀਮਨ ਲਾਉਣਾ ਹੁੰਦਾ ਲੋਕੀ ਸਿਰਫ ਇੱਕ ਸੋਸ਼ਲ ਮੀਡੀਆ ਨੂੰ ਸਹਾਰਾ ਮੰਨ ਕੇ ਜਾਂ ਜੋ YouTube ਤੇ ਵੇਖਦੇ ਨੇ। ਅਸੀਂ ਅੱਜ ਇੱਕ YouTube ਤੇ ਆਪਾਂ ਵੀਡੀਓ ਬਣਾ ਰਹੇ ਹਾਂ, ਸਾਡਾ ਮਕਸਦ ਸੀਮਨ ਵੇਚਣਾ ਨਹੀਂਗਾ।
ਜੀ ਜੀ।
ਸਾਡੀ ਇੱਕ ਮਕਸਦ ਇਹ ਵੀ ਇਹ ਇਨਫੋਰਮੇਸ਼ਨ ਦੇਣੀ ਵੀ ਭਾਈ ਸਾਡੇ ਕੋਲ ਆਹ ਚੀਜ਼ ਹੈਗੀ ਏ,
ਇਹਨੂੰ ਨੌਲੇਜ ਨਾ ਮੰਨੋ, ਇਹਨੂੰ ਇਨਫੋਰਮੇਸ਼ਨ ਮੰਨੋ।
ਇਨਫੋਰਮੇਸ਼ਨ ਮੰਨੋ।
ਨੌਲੇਜ ਤੁਹਾਡੀ ਖੋਜ ਤੋਂ ਬਾਅਦ ਬਣਨੀ ਹੈ।
ਸਾਡਾ ਇਹ ਨਹੀਂ ਵੀ ਤੁਸੀਂ ਅੱਜ Shonki Sardar ਦੀ ਤੁਸੀਂ ਵੀਡੀਓ ਵੇਖ ਲਈ, Shonki Sardar ਇੱਕ ਨਾਮਵਰ ਯੂਟਿਊਬਰ ਏ, ਮੋਹਰ ਲਾਤੀ, ਇਹ ਠੱਪਾ ਨਹੀਂਗਾ, ਇਹ ਕਿਸੇ ਇੱਕ ਇਨਫੋਰਮੇਸ਼ਨ ਦੇਣ ਦਾ ਸਾਧਨ ਹੈ, ਤੁਹਾਡੇ ਤੱਕ ਗੱਲ ਪਹੁੰਚਾਉਣ ਦਾ ਸਾਧਨ ਹੈ।
ਹਾਂ, ਅਤੇ ਮੋਹਰ ਲਾਤੀ ਤੇ ਬਸ ਓਕੇ ਆ। ਹਾਂ ਹਾਂ, ਸਾਧਨ। ਹਾਂ
ਕਿਉਂਕਿ ਜਿੰਨਾ ਤੱਕ ਅਸੀਂ ਰਾਜੀਵ ਸਰਪੰਚ ਦੀ ਮਿਹਨਤ ਨੂੰ ਲੋਕਾਂ ਤੱਕ ਨਾ ਪਹੁੰਚਾਵਾਂਗੇ ਤਾਂ ਇੱਕ ਬੇਇਨਸਾਫੀ ਹੋਊਗੀ।
ਹੂੰ ਹੂੰ ਹਾਂ,
ਠੀਕ ਹੈ ਜੀ, ਸਾਡਾ ਮਕਸਦ ਤੁਹਾਨੂੰ ਲਿਆਉਂਦਾ ਇੱਥੇ ਆ। ਤੁਸੀਂ ਬੁੱਲ ਦੇਖਿਆ, ਪਹਿਲਾਂ ਬੁੱਲਾਂ ਨੂੰ ਦੇਖੋ, ਉਹਨਾਂ ਬੰਦੇ ਦੀ ਪੜਤਾਲ ਕਰੋ ਵੀ ਜਿਹੜਾ ਬੰਦਾ ਬਰੀਡਿੰਗ ਕਰ ਰਿਹਾ ਉਹ ਬੰਦਾ ਕਿਹੋ ਜਿਹਾ, ਉਹਦਾ ਮਕਸਦ ਕੀ ਹੈ।
ਬੰਦਾ ਜੀ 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 ਹੂੰ ਜੀ
ਦੋ ਮਕਸਦ ਹੁੰਦੇ ਆ, ਦੋ ਜਾਂ ਤਿੰਨ ਲਾ ਲਓ, ਪੈਸਾ ਕਮਾਉਣਾ, ਨਾਮ ਬਣਾਉਣਾ। ਜਾਂ ਇੱਕ ਰਾਜੀਵ ਦੀ ਗੱਲ ਹੋਈ ਸੀ ਸਾਡੇ ਥੋੜ੍ਹੇ ਦਿਨਾਂ ਪਹਿਲਾਂ, ਅਸੀਂ ਇੱਕ ਕੋਈ ਪ੍ਰੋਜੈਕਟ ਲੈ ਕੇ ਆ ਰਹੇ ਆ, ਉਹ ਕਹਿੰਦੇ ਆ ਵੀ ਆਪਾਂ ਤਾਂ ਸਾਰਿਆਂ ਮਰ ਜਾਣਾ।
ਜੀ ਜੀ ਜੀ
ਜਦੋਂ ਅਸੀਂ ਗੱਲ ਕੀਤੀ ਹੈ ਭਾਈ ਇਹ ਤਾਂ ਬਹੁਤ ਲੰਮਾ ਪ੍ਰੋਜੈਕਟ ਹੈ ਵੀ ਆਪਾਂ ਤਾਂ ਉਦੋਂ ਤੱਕ ਸ਼ਾਇਦ ਨਾ ਹੋਈਏ।
ਜੀ ਜੀ
ਉਹ ਆਂਦੇ ਨਾ ਰਹਿਣਾ ਚਾਹੀਦਾ, ਬੰਦੇ ਦਾ ਰਹਿਣਾ ਨਾ ਰਹਿਣਾ ਮੈਟਰ ਨਹੀਂ ਕਰਦਾ। ਉਹ ਸੋਚ ਲੈ ਕੇ ਚੱਲੇ ਹੋਏ ਇੱਕ।
ਹੂੰ ਹੂੰ
ਅੱਜ ਅੰਗਰੇਜ਼ਾਂ ਵੱਲ ਜਾਂਦੇ ਆਪਾਂ, ਬਰੀਡਿੰਗ ਕਰਦੇ ਨੇ, ਉਹ ਉਹਨਾਂ ਦੇ ਕੀਤਾ ਹੋਇਆ ਸਾਲ ਮੰਨ ਲਓ 200 250 ਸਾਲ ਤੋਂ ਬਰੀਡਿੰਗ ਕਰ ਰਹੇ ਨੇ, ਜਿਹੜੇ ਉਹਨਾਂ ਦੇ ਪੁਰਖੇ ਕੰਮ ਕਰ ਗਏ ਨੇ, ਨਾਮ ਅੱਜ ਪੁਰਖਿਆਂ ਦਾ ਵੀ ਲਿਆ ਜਾਂਦਾ।
ਹੂੰ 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 ਹਾਂ ਹੂੰ ਹੂੰ
ਬੰਦੇ ਤਾਂ ਉਹ ਖਤਮ ਹੋ ਗਏ, ਪਰ ਉਹ ਲੋਕਾਂ ਦੇ ਦਿਲਾਂ ਵਿੱਚ ਜਿਉਂਦੇ ਨੇ। ਸੋ ਇਹੀ ਸੋਚ ਲੈ ਕੇ ਰਾਜੀਵ ਸਰਪੰਚ ਕੰਮ ਕਰ ਰਹੇ ਨੇ ਤੇ ਅਸੀਂ ਵੀ ਉਹਨਾਂ ਦੀ ਜਿਵੇਂ ਛਤਰ ਸਾਇਆ ਵਿੱਚ ਉਹੀ ਸੋਚ ਲੈ ਕੇ ਆਪਦਾ ਕੰਮ ਕਰ ਰਹੇ ਹਾਂ।
ਹੂੰ। ਆਪਾਂ ਬੁੱਲਾਂ ਤੇ ਗੱਲ ਕਰੀਏ, ਸਭ ਤੋਂ ਪਹਿਲੇ ਤੇ ਕਰੀਏ।
ਆਜੋ ਜੀ।
ਆ ਜਾਓ, ਸਭ ਤੋਂ ਪਹਿਲੇ ਤੇ ਕਰਦੇ ਹਾਂ ਜੀ, ਫਿਰ ਕਰਮਵਾਰ ਤੁਰੇ ਆਵਾਂਗੇ। ਆਹ ਕਿੱਥੋਂ ਲਿਆਂਦਾ ਜੀ ਫਿਰ ਤੁਹਾਡੀ ਟੀਮ ਨੇ ਕਿੱਥੋਂ ਪਰਖਿਆ ਹੈ?
ਇਹ ਆਪਣਾ ਜਿਹੜਾ ਬੋਲੇ ਇਹਦਾ ਨਾਮ ਡੋਗਰ ਹੈ ਜੀ।
ਜੀ ਜੀ
ਇਹ ਜਿਹੜੀ ਘੁਮਿਆਰੇ ਵਾਲੀ ਮੱਝ ਸਰਦਾਰ ਬਲਕਰਨ ਸਿੰਘ ਨੇ ਘੁਮਿਆਰਾ ਪਿੰਡ ਤੋਂ, ਉਹਨਾਂ ਕੋਲ ਇੱਕ ਵੱਡੀ ਮੱਝ ਹੈ ਨੀਲੀ ਰਾਵੀ ਦੀ।
ਜੀ ਜੀ ਜੀ
ਉਸ ਮੱਝ ਨੇ ਜਦੋਂ ਸਾਨੂੰ ਇਸ ਬੁੱਲ ਨੂੰ ਚੂਜ਼ ਕਰਨ ਦਾ ਕਾਰਨ ਕੀ ਬਣਿਆ ਸੀਗਾ ਵੀ PDFA ਤੇ ਮੇਲਾ ਹੋਇਆ, ਉਦੋਂ ਨੀਲੀ ਰਾਵੀ ਦੀ ਕੰਪੀਟੀਸ਼ਨ ਨਹੀਂ ਹੋਇਆ ਸੀਗਾ।
ਜੀ ਜੀ
ਮੈਂ ਉਸ ਵੀਰ ਦੇ ਜਜ਼ਬੇ ਨੂੰ ਵੀ ਸਲਾਮ ਕਰਦਾ ਵੀ ਉਹਨਾਂ ਮੁਰਾ ਦੇ ਵਿੱਚ ਨੀਲੀ ਰਾਵੀ ਮੱਝ ਚਵਾਈ।
ਜੀ।
20 ਲੀਟਰ ਉੱਥੇ ਮੇਲੇ 'ਚ ਕਢਵਾ ਖੜਾ ਕੇ ਉਹਨਾਂ ਉਸ ਮੱਝ ਦਾ ਦੁੱਧ ਕਢਵਾਇਆ ਉੱਥੇ, 20 ਲੀਟਰ ਪਲੱਸ ਰਿਕਾਰਡ ਸੀਗਾ।
ਜੀ। ਹੂੰ
ਤਾਂ ਇੱਕ ਮਨ ਨੂੰ ਲੱਗੀ ਯਾਰ ਇੱਕ ਬੰਦਾ ਕੰਮ ਕਰ ਰਿਹਾ ਬਈ ਮੱਝ ਵੀ ਚੰਗੀ ਹੈ, ਦੁੱਧ ਵੀ ਚੰਗਾ ਦਿੱਤਾ, ਵੀ ਕਿਉਂ ਨਾ ਵੀ ਉਹਦਾ ਇੱਕ ਅੰਸ਼ ਅਸੀਂ ਉੱਥੇ ਲੈ ਕੇ ਜਾਈਏ, ਉਹਦਾ ਬਰੀਡ ਵਾਸਤੇ ਲੈ ਕੇ ਜਾਈਏ।
ਹੂੰ ਹੌਸਲਾ ਦੇਖੋ ਜੀ।
ਤਾਂ ਇਹ ਬੁੱਲ ਅਸੀਂ ਉੱਥੋਂ ਸਿਲੈਕਟ ਕੀਤਾ ਸੀਗਾ। ਨਾਰਮਲ ਸੀਮਨ ਨਾਰਮਲ ਰੇਟ ਤੇ ਜਾਂਦਾ ਹੈ, 2591 ਦਾ ਬੱਚਾ ਹੈ, ਮਾਂ ਘੁਮਿਆਰੇ ਵਾਲੀ ਹੈ, ਰਿਕਾਰਡ ਚੰਗਾ ਹੈ, 20 ਲੀਟਰ ਪਲੱਸ ਹੈ।
ਜੀ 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 ਜੀ।
ਇਹਦੇ ਬੱਚੇ ਵੀ ਮੈਂ ਤੁਹਾਨੂੰ ਇੱਕ ਫੋਟੋ ਭੇਜ ਦਾਂਗਾ, ਸ਼ਾਰਟ ਲਾ ਦਿਆ, ਬੱਚੇ ਆਉਣੇ ਸਟਾਰਟ ਹੋ ਗਏ ਆ ਔਰ ਸੋਹਣੇ ਬੱਚੇ ਆ ਰਹੇ ਆ।
ਜੀ। ਸੋਹਣੇ
ਮਾਰਕਿੰਗ 2591 ਵਾਲੀ ਹੈ, ਕਿਉਂਕਿ ਗਵਰਨਮੈਂਟ ਦਾ 2591 ਬੋਲੇ ਉਹਦਾ ਬੱਚਾ।
ਜੀ।
ਦੇਖੋ ਜੋ ਹੈਗਾ ਅਸੀਂ ਸੱਚ ਕਵਾਂਗੇ, ਉਹਦੇ 'ਚ ਕਰਨ ਦੀ ਲੋੜ ਨਹੀਂ ਸਾਨੂੰ।
ਹੂੰ ਇਹ ਪਿਓ ਵਾਲੇ ਪਾਸਿਓਂ 2591 ਹੋ ਗਿਆ, ਸਰਕਾਰੀ ਸੀਮਨ, ਸਰਕਾਰੀ।
2591 ਦਾ ਔਰ ਟੋਟਲ ਮਾਰਕਿੰਗ ਵੀ ਹੁੰਦੀ ਸਰਕਾਰੀ ਹੈ, ਸਰਕਾਰੀ ਹੈ।
ਤੇ ਮਾਂ ਆਪਾਂ ਨੂੰ ਅੱਖਾਂ ਦੇ ਸਾਹਮਣੇ PDF ਦੇ ਮੇਲੇ ਦੀ ਰਿਕਾਰਡਡ ਹੈ ਵੀ ਜਿੰਨੀ ਰਿਕਾਰਡ ਹੋਇਆ
ਘੁਮਿਆਰੇ ਵਾਲੀ ਅੱਖਾਂ ਦੇ ਸਾਹਮਣੇ PDF ਰਿਕਾਰਡਡ ਮੱਝ ਹੈ। ਹਾਂ, ਜਿਹਨੇ ਆਮ ਸਾਹਮਣੇ ਲੋਕਾਂ ਦੇ ਦੁੱਧ ਕਢਾਇਆ 20 ਲੀਟਰ ਪਲੱਸ, ਉਹ ਘਰੇ ਉਹਦੀ ਉਹ ਦੱਸਦੇ ਜ਼ਿਆਦਾ, ਪਰ ਆਪਾਂ ਜੋ ਆਪਾਂ ਕੱਢਿਆ, ਜੋ ਸ਼ੋਅ ਕੀਤਾ, ਆਪਾਂ ਉਹੀ ਦੇਵਾਂਗੇ।
ਜੀ। ਜੀ ਜੀ। ਤੇ ਆ ਗਿਆ ਜੀ ਦੂਸਰੇ ਨੰਬਰ ਤੇ
ਇਹ ਆ ਗਿਆ ਜੀ ਪੰਜਾਬ ਬੁੱਲ, ਔਰ ਇਹ ਬੁੱਲ ਦੇ ਮਗਰ ਵੀ ਕਾਫੀ ਲੰਮੀ ਕਹਾਣੀ ਹੈ।
ਜੀ।
ਜਦੋਂ ਜਿੱਥੋਂ ਬੁੱਲ ਚੱਲਿਆ, ਖਰੀਦਿਆ ਕਿਸੇ ਨੇ ਔਰ ਪੈਦਾ ਕੀਤਾ, ਉਹਨੂੰ ਪਾਲਿਆ, ਪਾਲ ਕੇ ਗਾਂ ਆਇਆ ਸਾਡੇ ਕੋਲੇ।
ਜੀ ਜੀ ਜੀ। ਅੱਛਾ, ਤੁਹਾਡੇ ਕੋਲੇ ਆ ਗਿਆ
ਹਾਂਜੀ, ਪੰਜਾਬ ਬੁੱਲ ਦੀ ਗੱਲ ਕਰੀਏ ਤਾਂ ਇਹ ਜਿਹੜਾ ਸੁਨਵਾ ਵਾਲੀ ਬਲੱਡ ਲਾਈਨ ਵੱਜਦੀ ਹੈ, ਪੰਜਾਬ ਵਿੱਚ ਸਭ ਤੋਂ ਮਸ਼ਹੂਰ ਇੱਕ ਦੋ ਬਲੱਡ ਲਾਈਨਾਂ ਨੇ, ਸੁਨਵਾ ਵਾਲੀ ਹੋ ਗਈ, ਬਸਤੀ ਸੁਨਵਾ ਵਾਲੀ, ਉਹਨਾਂ ਦੇ ਵਿੱਚੋਂ ਉਸੇ ਬਲੱਡ ਲਾਈਨ ਚੋਂ ਇਹ ਬੁੱਲ ਚੁਣਿਆ ਗਿਆ ਜੀ।
ਜੀ। ਬਸਤੀ ਸੁਣਨ ਵਾਲੀ, ਬਸਤੀ ਸੁਣਨ ਵਾਲੀ ਜੀ।
ਇਹਦੀ ਮਾਂ ਦੀ ਗੱਲ ਕਰੀਏ ਤਾਂ ਇਹਦੀ ਮਦਰ ਸੋਭੀ ਮੱਝ ਜਿਹੜੀ ਇਸ ਵਕਤ ਉਸੇ ਫਾਰਮ ਤੇ ਮੌਜੂਦ ਹੈ।
ਜੀ।
ਤਾਂ ਸੋਭੀ ਦੀ ਇੱਕ ਲਾਈਵ ਚੱਲੀ ਸੀ ਆਪਣੇ ਸਿਦਕ ਡੇਅਰੀ ਫਾਰਮਰ ਤੇ, ਔਰ ਕਹਿੰਦੇ ਆ ਵੀ ਉਹਦਾ ਗਵਾਹ ਆਪਣੇ ਜਗਜੀਤ ਸਿੰਘ ਨੰਗਲ ਵੀਰ ਵੀ ਏ, ਵੀ ਜਦੋਂ ਇਹ ਮੱਝ ਬਾਹਰੋਂ ਚਰ ਕੇ ਆਉਂਦੀ ਸੀਗੀ, ਕਿਉਂਕਿ ਉਹਨਾਂ ਦਾ ਹਜੇ ਵੀ ਉਹ ਜਿਵੇਂ ਸਿਸਟਮ ਪੁਰਾਣਾ ਪਾਕਿਸਤਾਨ ਵਾਲਾ, ਮੈਂ ਖੁਦ ਉਹਨਾਂ ਦੇ ਘਰੇ ਜਾ ਕੇ ਆਇਆ, ਉਹਨਾਂ ਦੀਆਂ ਮੱਝਾਂ ਨੂੰ ਕੋਈ ਦੇਖ ਕੇ ਕਹਿ ਨਹੀਂ ਸਕਦਾ ਵੀ ਕਿੰਨੇ ਦੁੱਧ ਵਾਲੀਆਂ ਨੇ, ਕਿਉਂਕਿ ਉਹ ਨਾਰਮਲ ਚਰਾਈ ਦੇ ਨੇ, ਬਾਹਰੋਂ ਚਰ ਕੇ ਖੁੱਲੀਆਂ ਛੱਡਦੇ ਨੇ।
ਜੀ। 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 ਜੀ ਜੀ। ਜੀ। ਜੀ।
ਉਹ ਜਗਜੀਤ ਵੀਰ ਕਹਿੰਦਾ ਵੀ ਬਾਹਰੋਂ ਚਰ ਕੇ ਜਿੱਦਣ ਉਹ ਆਉਂਦੀ ਸੀ ਤਾਂ ਅੱਗੇ ਇੱਕ ਨਾ ਉਹ ਖੁੱਲੀ ਜਗ੍ਹਾ ਤੇ ਉਹ ਚੋਕਰ ਰੱਖ ਦਿੰਦੇ ਸੀਗੇ, ਤਾਂ ਆਂਦਾ ਉਹਨਾਂ ਦਿਨਾਂ 'ਚ ਮੱਝ ਬਿਮਾਰ ਸੀ, ਬੁਖਾਰ ਦੇ ਟੈਂਪਰੇਚਰ ਦੇ ਵਿੱਚ ਉਹਨੇ ਤਕਰੀਬਨ ਤਕਰੀਬਨ 23-24 ਲੀਟਰ ਦੀ ਰਿਕਾਰਡਿੰਗ ਕਰਾਈ ਔਰ ਚੋਕਰ ਦੇ ਉੱਤੇ, ਕਿਉਂਕਿ ਉਹ ਮੱਝ ਦਾ ਬਾਡੀ ਸਟਰਕਚਰ ਜਿਹੜਾ ਜਿਵੇਂ ਕਹਿ ਲਈਏ ਇਸ ਬੁੱਲ ਦਾ, ਤੁਸੀਂ ਨੀਲੀ ਰਾਵੀ ਵਿੱਚ ਬਾਡੀ ਸਟਰਕਚਰ ਦੇਖਣ ਜਾਓਗੇ ਨਾ, ਕੋਈ ਬੁੱਲ ਨਹੀਂ ਮਿਲੇਗਾ ਇਸ ਬਾਡੀ ਸਟਰਕਚਰ 'ਚ ਵੱਡਾ।
ਜੀ। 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 ਹੂੰ ਅੱਛਾ ਜੀ। ਜੀ। ਹੂੰ ਵੱਡਾ ਜੀ। ਜੀ
ਦੋ ਸਟਰਕਚਰ ਆਉਂਦੇ ਆ, ਸ਼ਾਰਟ ਸਟਰਕਚਰ, ਵੱਡਾ ਸਟਰਕਚਰ।
ਜੀ ਜੀ
ਇਸ ਸਟਰਕਚਰ ਦਾ ਅਸੀਂ ਸਾਡੇ ਪਾਕਿਸਤਾਨ ਤੋਂ ਕਾਫੀ ਵੀਰ ਨੇ ਜਦੋਂ ਇਹ ਬੁੱਲ ਨੂੰ ਦੇਖਦੇ ਨੇ, ਜਦੋਂ ਆ ਮੈਂ ਪਿੱਛੇ ਰੀਲਾਂ ਪਾਈਆਂ ਸੀਗੀਆਂ ਤਾਂ ਕਾਫੀ ਤਾਰੀਫ ਕੀਤੀ ਵੀ ਬੁੱਲ ਬਹੁਤ ਐਕਸਟਰਾਆਰਡੀਨਰੀ ਹੈ।
ਜੀ ਜੀ। ਜੀ।
ਔਰ ਤਕਰੀਬਨ ਤਕਰੀਬਨ ਬਲਰਾਜ ਵੀਰ ਤੁਹਾਨੂੰ ਵੀ ਬਹੁਤ ਫੋਨ ਆਉਂਦੇ ਹੋਣਗੇ।
ਜੀ।
ਇਹ ਬੁੱਲ ਦੀ ਅਜੇ ਪ੍ਰੋਡਕਸ਼ਨ ਸਟਾਰਟ ਨਹੀਂ ਹੋਈ, ਕੋਈ ਟੈਕਨੀਕਲ ਹੈ, ਆਉਣ ਵਾਲੇ ਸਮੇਂ 'ਚ 2-3-4 ਮਹੀਨੇ ਦਾ ਸੀਮਨ ਸਟਾਰਟ ਹੋ ਜਾਊਗਾ।
ਜੀ। ਜੀ।
ਤੇ ਰੋਜ਼ਾਨਾ ਤਕਰੀਬਨ ਮੈਨੂੰ ਲੱਗਦਾ ਵੀ 20 ਤੋਂ 30 ਕਾਲਾਂ ਆਉਂਦੀਆਂ ਨੇ।
ਇਸ ਬੁੱਲ ਦੇ ਸੀਮਨ ਵਾਸਤੇ
ਮੇਰੇ ਕੋਲ ਬੁਕਿੰਗ ਹੈ ਸੀਮਨ ਇਹ ਨਾਲ।
ਜੀ।
ਅਸੀਂ ਪਿੱਛੇ ਤੁਹਾਨੂੰ ਦੱਸਿਆ ਵੀ ਉਹ ਹਾਂ, ਸਾਡਾ ਉਹ ਆਪ 'ਚ ਕਿਵੇਂ ਕਹਿੰਦੇ ਫੋਨ ਤੇ ਹੋ ਗਿਆ, ਮੇਰੇ ਸਮਝਣ 'ਚ ਗਲਤੀ ਲੱਗ ਗਈ, ਮੈਂ ਅਪਡੇਟ ਕਰਤਾ, ਫਿਰ ਸੀਮਨ ਅਸੀਂ ਬੁੱਕ ਕਰ ਲਿਆ, ਉਹ ਬਾਅਦ 'ਚ ਪਤਾ ਲੱਗਾ ਵੀ ਨਹੀਂ ਸੀਮਨ ਨਹੀਂ ਆ ਰਿਹਾ ਜੀ।
ਕਹਿ ਬੈਠੇ ਸੀ। ਹੂੰ ਹੂੰ ਜੀ।
ਤਾਂ ਮੰਨ ਲਓ ਉਹੋ ਜਿਹਾ ਕੋਈ ਬੰਦਾ ਹੋਵੇ ਜਿਹਦਾ ਮਰਜ਼ੀ ਭਰ ਕੇ ਦੇ ਦੇ, ਕਿਉਂਕਿ ਆਮ ਆਪਾਂ ਵੇਖਿਆ ਵੀ DNA ਦੀਆਂ ਗਰੰਟੀਆਂ ਦਿੰਦੇ ਨੇ ਲੋਕ, ਪਰ ਇੱਥੇ DNA guarantee ਸਾਨੂੰ ਰਜੀਵ ਸਾਹਿਬ ਕਹਿੰਦੇ ਗਰੰਟੀ ਗਰੰਟੀ ਕਾਹਦੀ ਹੈ?
ਹੂੰ ਜੀ। ਜੀ।
ਜੇ ਲੋਕਾਂ ਨੂੰ ਸਾਡੇ ਤੇ ਵਿਸ਼ਵਾਸ ਹੀ ਨਹੀਂ ਹੈਗਾ, ਫਿਰ ਅਸੀਂ ਜਿੰਨੀਆਂ ਮਰਜ਼ੀ ਗਰੰਟੀ ਦੇ ਲਈਏ, ਤੁਸੀਂ DNA ਦੀ ਗਰੰਟੀ ਦੇ ਦਿਓ, ਉਹ ਵੀ ਫੇਕ ਬਣ ਜਾਊਗਾ, ਕੀ ਹੋ ਜਾਊਗਾ, ਸਭ ਕੁਝ ਹੋ ਜਾਂਦਾ।
ਹੂੰ ਹੂੰ
ਇਹ ਤਾਂ ਬੰਦੇ ਦੀ ਇਮਾਨਦਾਰੀ ਨਾਲ ਕੰਮ ਕਰਨਾ।
ਇਹਦੀ ਮਾਂ ਦਾ ਮਤਲਬ ਖੁੱਲੀ ਚਰ ਕੇ ਆ ਕੇ ਰਿਕਾਰਡ ਆ ਜਿਹੜਾ ਉਹ ਕਿੰਨਾ?
ਹਾਂ, 23-24 ਲੀਟਰ ਲੱਗੇ।
23-24 ਲੀਟਰ
ਔਰ ਜਿਹੜਾ ਸੂਏ ਦੀ ਰਿਕਾਰਡਿੰਗ ਹੈ, ਜਿਹੜੀ ਗਵਰਨਮੈਂਟ ਰਿਕਾਰਡਿੰਗ ਹੋਈ ਹੈ, ਉਹ 5000 ਪਲੱਸ ਹੈ ਪੂਰੇ ਸਾਲ ਦੀ।
ਜੀ, ਮਤਲਬ ਪੂਰਾ ਸੂਆ, ਮਤਲਬ ਦੁੱਧ ਜ਼ਿਆਦਾ ਵੀ ਦਿੰਦੀ ਹੈ ਤੇ ਲੰਬਾ ਸਮਾਂ ਵੀ ਦਿੰਦੀ ਹੈ ਇਹਦੀ ਮਾਂ।
ਦੋ ਕੈਟਾਗਰੀ ਹੁੰਦੇ ਆ, ਇੱਕ ਹੁੰਦਾ ਪੀਕ ਮਿਲਕ।
ਜੀ ਜੀ
ਪੀਕ ਮਿਲਕ ਅਲੱਗ ਚੀਜ਼ ਹੈ। ਕਈ ਮੱਝਾਂ ਵੇਖੀਆਂ ਦੁੱਧ 25, ਮੁਰ੍ਹਾ 'ਚ ਤੁਸੀਂ ਦੇਖ ਲਓ, ਦੁੱਧ 25 ਲੀਟਰ, 26 ਲੀਟਰ, 27 ਲੀਟਰ, ਲੇਕਿਨ ਜਦੋਂ ਸੂਏ ਦੀ ਰਿਕਾਰਡਿੰਗ ਤੇ ਆਉਂਦੇ ਆ, ਉਹਨਾਂ ਦਾ 4000 ਲੀਟਰ ਰਿਕਾਰਡ ਵੀ ਨਹੀਂ ਬਣਦਾ।
ਜੀ ਜੀ ਹਾਂ, ਲੰਬਾ ਸਮਾਂ ਨਹੀਂ ਦਿੰਦੀਆਂ।
ਉੱਥੇ ਫਿਰ ਲੰਮਾ। ਇੱਥੇ ਰਜੀਵ ਸਰਪੰਚ ਨੇ ਹੁਣ ਕਈ ਆਪਾਂ ਨੂੰ ਕੁਐਸਚਨ ਕਰਦੇ ਵੀ ਇੰਨਾ ਰਿਕਾਰਡ ਕਿਵੇਂ ਬਣਿਆ, ਕਿਉਂਕਿ ਉਹਨਾਂ ਦੀ ਸਿਲੈਕਸ਼ਨ ਹੀ ਇਹੋ ਜਿਹੀ ਹੈ, ਉਹਨਾਂ ਮੱਝਾਂ ਦੀ ਸਿਲੈਕਸ਼ਨ ਹੈ ਜਿਹੜਾ ਲੰਮਾ ਸਮਾਂ ਪੀਕ ਰੱਖਦੀਆਂ ਨੇ।
ਜੀ ਜੀ ਜੀ
6ਵੇਂ ਮਹੀਨੇ ਦੇ ਵਿੱਚ ਅਸੀਂ 20-20 ਪਲੱਸ ਮੱਝਾਂ ਦੀ ਇੱਥੇ ਪੀਕ ਦੇਖੀ ਹੈ।
ਜੀ।
ਸੂਣ ਤੋਂ ਗੱਭਣ ਹੋਣ ਤੋਂ 6 ਮਹੀਨਿਆਂ ਬਾਅਦ ਵੀ ਇੰਨੀ ਲੰਮੀ ਪੀਕ ਰੱਖਦੀਆਂ।
ਅੱਛਾ, ਤੇ ਇਹਦਾ ਹਜੇ ਸੀਮਨ ਆ ਜਿਹੜਾ ਉਹ ਉਪਲਬਧ ਨਹੀਂਗਾ,
ਥੋੜ੍ਹੇ ਦਿਨਾਂ 'ਚ, ਥੋੜ੍ਹਾ ਟਾਈਮ 1-2 ਮਹੀਨੇ 'ਚ ਆ ਜਾਊਗਾ।
ਆ ਜਾਊਗਾ।
ਹਾਂ, ਇਹ ਵੀ ਬੁੱਲ ਜਿਵੇਂ ਜਦੋਂ ਜੰਮਿਆ ਸੀਗਾ ਤਾਂ ਸਰਦਾਰ ਅਮਰਜੀਤ ਸਿੰਘ ਲਾਲੀ ਭਾਜੀ, ਜਿਨ੍ਹਾਂ ਦਾ ਘੋੜਿਆਂ ਦਾ ਸੇਠ ਫਾਰਮ ਹੈ, ਉਹ ਲੈ ਗਏ ਸੀਗੇ।
ਜੀ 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 ਜੀ
ਉਹਨਾਂ ਆਪਦੇ ਫਾਰਮ ਦੇ ਪਾਲਿਆ, ਇੱਕ ਸ਼ੌਂਕ ਨੂੰ ਲੈ ਗਿਆ ਸੀ, ਨੀਲੀ ਦਾ ਮੱਝਾਂ ਉਹ ਵੀ ਰੱਖਦੇ ਨੇ।
ਜੀ
ਤਾਂ ਜਦੋਂ ਇਹ ਜਵਾਨ ਹੋਇਆ ਤਾਂ ਇੱਕ ਆਪਾਂ ਚੰਗੀ ਸੋਚ ਹੀ ਕਹਿ ਸਕਦੇ ਹਾਂ, ਉਹਨਾਂ ਨੂੰ ਪਤਾ ਲੱਗਾ ਵੀ ਯਾਰ ਜੇ ਵੀ ਇਹ ਬੁੱਲ ਇੱਥੇ ਰਹਿ ਗਿਆ ਤਾਂ ਮੈਂ ਬੁੱਲ ਦਾ ਇਨਸਾਫ ਨਹੀਂ ਕਰ ਪਾਵਾਂਗਾ, ਵੀ ਮੇਰੇ ਏਰੀਏ 'ਚ ਹੀ ਰਹੇਗਾ, ਇੱਥੇ ਕਿੰਨੀਆਂ ਕੁ ਮੱਝਾਂ ਆਉਣਗੀਆਂ, ਸੀਮਿਤ ਹੋ ਜਾਊਗਾ।
ਜੀ ਜੀ ਸੀਮਤ ਹੋ ਜੂ। ਹੂੰ
ਤਾਂ ਉਹਨਾਂ ਇਹ ਬੁੱਲ ਫਿਰ ਦੇਣ ਦੀ ਕੋਸ਼ਿਸ਼ ਕੀਤੀ, ਜਿਹਦੇ 'ਚ ਆਪਣੇ ਡਾਕਟਰ ਜੱਗਾ ਜੀ ਨੇ ਭਲਾਈਪੁਰ ਵਾਲੇ, ਉਹਨਾਂ ਦੇ ਥਰੂ ਮਤਲਬ ਕਿ ਸਾਨੂੰ ਉਹਨਾਂ ਨਾਲ ਮੇਲ ਹੋਇਆ ਫਿਰ।
ਜੀ ਜੀ
ਤਾਂ ਉਹਨਾਂ ਇਸ ਬੁੱਲ ਕਰਕੇ ਹੋਰ ਵੀ ਕਈ ਸੀਮਨ ਬੈਂਕ ਜਾਂ ਪ੍ਰਾਈਵੇਟ ਬੰਦੇ ਵੀ, ਕਿਉਂਕਿ ਇਹ ਬੁੱਲ ਜੇ ਅੱਜ ਪੰਜਾਬ 'ਚ ਹੁੰਦਾ ਨਾ ਤਾਂ ਹੁਣ ਤੱਕ ਸੀਮਨ ਪਤਾ ਨਹੀਂ ਕਿੰਨਾ ਵੇਚ ਵੀ ਚੁੱਕਾ ਹੋਣਾ ਸੀਗਾ, ਕੋਈ ਕੁਆਲਿਟੀ ਨਹੀਂ, ਕੋਈ ਕੁਛ ਨਹੀਂ ਦੇਖਣੀ, ਕਿਉਂਕਿ ਉਹਨਾਂ ਨੂੰ ਪੈਸਾ ਮੇਨ ਮਕਸਦ ਹੋ ਜਾਂਦਾ ਹੈ।
ਜੀ ਜੀ
ਕਈ ਸੀਮਨ ਬੈਂਕ ਸੀ ਇਸ ਬੁੱਲ ਮਗਰ ਗਏ, ਪਰ ਉਹਨਾਂ ਸੋਚਿਆ ਵੀ ਜਦੋਂ ਪੂਰਾ ਰਜੀਵ ਸਰਪੰਚ ਬਾਰੇ ਉਹਨਾਂ ਨੂੰ ਪਤਾ ਸੀਗਾ, ਉਹ ਕਹਿੰਦੇ ਮੈਂ ਦੇਣਾ ਤਾਂ ਮੈਂ ਉੱਥੇ ਦੇਣਾ ਵੀ ਜਿੱਥੇ ਇਹਦੇ ਨਾਲ ਇਨਸਾਫੀ ਹੋਵੇ, ਲੋਕਾਂ ਤੱਕ ਚੰਗੀ ਕੁਆਲਿਟੀ ਦਾ ਸੀਮਨ ਜਾਇਜ਼ ਰੇਟ ਤੇ ਪਹੁੰਚੇ।
ਜੀ ਹੂੰ ਹੂੰ ਹੂੰ
ਤਾਂ ਉੱਥੋਂ ਫਿਰ ਇਹ ਸੇਠ ਫਾਰਮ ਤੋਂ ਇੱਥੇ ਆ ਗਿਆ।
ਇੱਥੇ ਆ ਗਿਆ, ਇੱਥੇ ਆ ਗਿਆ।
ਹਾਂਜੀ,
ਤੇ ਉਸ ਤੋਂ ਅਗਲਾ ਜੀ ਤੀਸਰਾ।
ਇਹਦੀ ਗੱਲ ਕਰੀਏ ਤਾਂ ਜੀ ਆਪਣੇ ਆਮ ਹੀ ਇੱਕ ਨੀਲੀ ਰਾਵੀ ਦੇ ਵਿੱਚ ਜਿੰਨੇ ਬਰੀਡਰ ਨੇ, ਜਿੰਨੇ ਵੀਰ ਕੰਮ ਕਰ ਰਹੇ ਨੇ, ਇੱਕ ਦਿਲੀ ਰੀਝ ਹੈ ਵੀ ਯਾਰ ਸਾਨੂੰ ਪਾਕਿਸਤਾਨੀ ਬਰੀਡ ਚਾਹੀਦੀ ਹੈ,
ਜੀ। ਅੱਛਾ, ਜਿਹੜੀ ਪੂਰੀ ਤਾਰੋਂ ਪਾਰ ਦੀ ਹੈ।
ਤਾਰੋਂ ਪਾਰੋਂ ਤਾਰ ਦੀ ਹੋਵੇ, ਕਿਉਂਕਿ ਨੀਲੀ ਰਾਵੀ ਆਪਣੀ ਵੀ ਬਹੁਤ ਚੰਗੀ ਸੀ, ਮਾੜੀ ਨਹੀਂ ਸੀਗੀ, ਲੇਕਿਨ ਕੁਛ ਆਪਣੀਆਂ ਕਮੀਆਂ ਕਹਿ ਲਈਏ, ਕੁਛ ਜਿਵੇਂ ਇੰਸਟੀਚਿਊਟ ਕਮੀਆਂ ਕਹਿ ਲਈਏ ਆਪਾਂ, ਸਰਕਾਰਾਂ ਦੀਆਂ ਕਮੀਆਂ ਕਹਿ ਲਈਏ, ਵੀ ਇਸ ਬਰੀਡ ਵੱਲ ਜਿਹੜਾ ਧਿਆਨ ਹੈ ਉਹ ਲੇਟ ਗਿਆ।
ਹਾਂ ਜੀ ਜੀ ਹੂੰ ਹੂੰ ਜੀ।
ਇੱਥੇ ਆਪਣੀ ਮਿਕਸ ਬਰੀਡ ਜ਼ਿਆਦਾ ਹੋ ਚੁੱਕੀ ਹੈ, ਜਿਹਦੇ ਕਰਕੇ ਜਿਹੜੀ ਉਹ ਪਿਓਰਟੀ ਹੈ ਉਹ ਪਿਓਰਟੀ ਨਹੀਂ ਰਹੀ।
ਹੂੰ
ਬਹੁਤ ਚੰਦ ਮੱਝਾਂ ਨੇ ਨੀਲੀ ਰਾਵੀ ਵਿੱਚ ਅੱਜ ਕਰੇਜ ਕਹਿ ਲਈਏ ਆਪਾਂ, ਬੱਚਿਆਂ ਦਾ, ਨੀਲੀ ਰਾਵੀ ਦੇ ਬੁੱਲਾਂ ਦਾ, ਕੱਟੀਆਂ ਦਾ, ਕੱਟਿਆਂ ਦਾ ਤਾਂ ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਤਾਂ ਇਹ ਬੁੱਲ ਜਿਹੜਾ ਹੈ, ਇਹ ਟੋਟਲ ਪਾਕਿਸਤਾਨੀ ਬਲੱਡ ਲਾਈਨ ਹੈ।
ਅੱਛਾ ਜੀ।
ਇਹਦਾ ਨਾਮ ਹੈ ਬਾਦਲ।
ਜੀ।
ਬਾਦਲ ਨਾਮ ਤਾਂ ਰੱਖਿਆ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਆਪਣੇ ਮਰਹੂਮ ਅੱਜ ਆਪਣੇ 'ਚ ਨਹੀਂ ਰਹੇ, ਇਹ ਉਹਨਾਂ ਦਾ ਅਸੀਂ ਕਵਾਂਗੇ ਵੀ ਬਹੁਤ ਵਧੀਆ ਸੋਚ ਸੀਗੀ।
ਜੀ। ਜੀ।
ਉਹ ਪਾਕਿਸਤਾਨ ਤੋਂ ਕਾਫੀ ਸਮਾਂ ਪਹਿਲਾਂ ਜਦੋਂ ਹਾਜੀ ਸ਼ੌਕਤ ਡੋਗਰ ਫਾਰਮ ਤੋਂ ਕੁਝ ਮੱਝਾਂ ਦੇ ਬੁੱਲ ਲੈ ਕੇ ਆਏ ਸੀਗੇ, ਜਿਨ੍ਹਾਂ 'ਚ ਬੁੱਚੀ ਮਾਝੇ, ਭਾਗ ਮਾਝੇ, ਹੀਰਾ ਝੋਟਾ ਸੀਗਾ, ਸੂਰਜ ਝੋਟਾ ਸੀਗਾ, ਜਿਹੜੇ ਡਾਇਰੈਕਟ ਉਧਰੋਂ ਇੰਪੋਰਟ ਸੀਗੇ।
ਜੀ। ਜੀ। ਜੀ।
ਠੀਕ ਹੈ ਜੀ। ਉਸ ਫਾਰਮ ਤੇ ਬੁੱਲ ਪੈਦਾ ਹੋਇਆ।
ਜੀ।
ਤਾਂ ਉੱਥੇ ਇਹਦੀ ਮਾਂ ਭਾਗ ਏ, ਜਿਹਦਾ ਪੂਰਾ ਸੂਏ ਦਾ ਰਿਕਾਰਡ ਜਿਹੜਾ ਜੀ ਉਹ 4600 ਲੀਟਰ ਹੈ ਜਿਹੜਾ ਰਿਕਾਰਡਿੰਗ ਹੈ, ਔਰ 26 ਲੀਟਰ ਪਲੱਸ ਦਾ ਪੀਕ ਹੈ।
ਜੀ। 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 ਜੀ।
ਤਾਂ ਇਹ ਮੁੰਡਾ ਆਪਣਾ ਹੈਪੀ ਢਿੱਲੋਂ ਹੈ, ਜਿਹਨੇ ਇਹ ਬੁੱਲ ਪਰਚੇਸ ਕੀਤਾ ਸੀ।
ਜੀ।
ਉਸ ਤੋਂ ਬਾਅਦ ਅਸੀਂ ਇੱਥੇ ਲੈ ਜਾਂਦਾ ਫਾਰਮ ਤੇ।
ਅੱਛਾ ਅੱਛਾ
ਤਾਂ ਇਹਦੀ ਮਾਂ ਭਾਗ ਏ, ਬਾਪ ਇਹਦਾ ਆ ਗਿਆ ਸ਼ਹਿਨਸ਼ਾਹ, ਜਿਹੜਾ ਇਸ ਵਕਤ ਬਾਦਲ ਫਾਰਮ ਤੇ ਮੌਜੂਦ ਹੈ।
ਜੀ। ਜੀ।
ਔਰ ਹੀਰਾ ਉਹਦਾ ਪਿਓ ਹੈਗਾ, ਮਾਂ ਹੈਗੀ ਆ ਆਪਣੀ ਬੁੱਚੀ ਤੇ ਪਿਓ ਹੈਗਾ ਹੀਰਾ।
ਜੀ। ਜੀ।
ਟੋਟਲ ਜਿੰਨੀ ਬਲੱਡ ਲਾਈਨ ਕਹਿ ਲਈਏ ਪਿਓਰਟੀ, ਉਹ ਪਿਓਰਟੀ ਦੇ ਵਿੱਚ ਹੈਗੀ ਹੈ।
ਠੀਕ ਹੈ ਜੀ।
ਔਰ ਇਸ ਬੁੱਲ ਦੇ ਸੀਮਨ ਦੀ ਕਾਫੀ ਡਿਮਾਂਡ ਹੈ। ਕਾਫੀ ਚੰਗੇ ਬਰੀਡਰ ਨੇ ਜਿਹੜੇ ਉਹਨਾਂ ਘਰੇ ਸੀਮਨ ਲੱਗ ਚੁੱਕਾ ਹੈ।
ਜੀ।
ਔਰ ਆਉਣ ਵਾਲੇ ਸਮੇਂ 'ਚ ਸੈਕਸਡ ਸੀਮਨ ਦੀ ਮੰਨ ਲਓ ਅਸੀਂ ਕਈ ਵੀਰ ਜਿਵੇਂ ਕਹੇ ਆ ਬਰੀਡਰਾਂ ਕੋਲ ਜਾਂਦੇ ਆ, ਉਹਨੇ ਸਾਨੂੰ ਕੱਲੀਆਂ ਕੱਟੀਆਂ ਹੀ ਚਾਹੀਦੀਆਂ ਇਸ ਬੁੱਲ ਤੋਂ।
ਜੀ, ਵੀ ਕੱਲੀਆਂ ਕੱਟੀਆਂ ਚਾਹੀਦੀਆਂ। ਜੀ।
ਤਾਂ ਉਹ ਇਸ ਸੈਕਸਡ ਸੀਮਨ ਦੀ ਵੇਟ ਕਰ ਰਹੇ ਆ, ਅਸੀਂ ਵੀ ਵੇਟ ਕਰ ਰਹੇ ਹਾਂ। ਇਸ ਸਾਲ ਸਾਨੂੰ ਜਿੱਥੋਂ ਸੈਕਸਡ ਸੀਮਨ ਬਣਦਾ, ਸਾਡਾ ST technology ਜਿਹੜੀ ਬਣਾਉਂਦੀ ਏ, ਸਾਨੂੰ ਟਾਈਮ ਨਹੀਂ ਮਿਲਿਆ।
ਜੀ।
ਹੋ ਸਕਦਾ ਮਿਲ ਜੇ, ਨਹੀਂ ਤਾਂ ਨੈਕਸਟ ਈਅਰ ਇਹਦਾ ਸੈਕਸਡ ਸੀਮਨ ਆਏਗਾ।
ਵੀਰੇ, ਮੈਨੂੰ ਇਹ ਗੱਲ ਦੱਸੋ ਵੀ ਹੁਣ ਜੇ ਅੱਜ ਕੋਈ ਬੰਦਾ ਤੁਹਾਡੇ ਇਹਨਾਂ ਦੇ ਸੀਮਨ ਚਾਹੁੰਦਾ, ਨੀਲੀ ਰਾਵੀ ਦਾ ਚਾਹੁੰਦਾ,
ਬਾਦਲ ਦਾ ਅਵੇਲੇਬਲ ਹੈ ਤੇ ਡੋਗਰ ਦਾ ਅਵੇਲੇਬਲ ਹੈ।
ਉਹ ਭਰਲੇ ਦਾ ਹੈਗਾ, ਵਿਚਾਲੜੇ ਦਾ ਹਜੇ ਹੈ ਨਹੀਂਗਾ, ਤਾਂ ਉਹਦੇ ਲਈ ਨੰਬਰ, ਡਿਸਟ੍ਰੀਬਿਊਟਰ ਨੰਬਰ ਆ ਜਿਹੜੇ ਉਹ ਸ਼ੇਅਰ ਕਰਦੇ ਆ ਸਕਰੀਨ ਤੇ, ਉਹ ਸਕਰੀਨ ਤੇ ਸ਼ੇਅਰ ਹੈ।
ਹਾਂ ਹਾਂ, ਸ਼ੇਅਰ ਕਰ, ਹਾਂ ਸਕਰੀਨ ਤੇ। ਹਾਂ।
ABC ਦੇ ਤੁਸੀਂ ਜੇ ਨੀਲੀ ਰਾਵੀ ਦੇ ਬੁੱਲਾਂ ਦਾ ਸੀਮਨ ਚਾਹੁੰਦੇ ਆ ਤਾਂ ਡਿਸਟ੍ਰੀਬਿਊਟਰ ਦਾ ਨੰਬਰ ਆ ਜਿਹੜਾ ਉਹ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ। ਸੱਜਣੋ, ਵੀਡੀਓ ਕਿਹੋ ਜੀ ਲੱਗੀ, ਇਨਫੋਰਮੇਸ਼ਨ ਤੁਹਾਨੂੰ ਕਿਹੋ ਜੀ ਲੱਗੀ, ਉਹਦੇ ਲਈ ਵੀ ਤੁਸੀਂ ਕਮੈਂਟ ਕਰਨਾ ਤੇ ਨਾਲ ਦੀ ਨਾਲ thank you ਕਰਦੇ ਆ ਰਜੀਵ ਸਰਪੰਚ ਹੋਣਾ ਦਾ, ਨਾਲ ਉਹਨਾਂ ਦੇ ਜਿਹੜੇ ਪਿਆਰੇ ਸੱਜਣ ਆ, ਜਿਹੜੇ ਡਿਸਟ੍ਰੀਬਿਊਟਰ ਵੀ ਆ, ਡਾਕਟਰ ਵੀ ਆ, ਜਿਹੜੇ ਉਹਨਾਂ ਨੂੰ ਪਿਆਰ ਵੀ ਕਰਦੇ ਆ, ਆਪਾਂ ਕਹਿ ਸਕਦੇ ਆ। ਬਹੁਤ ਸਾਰੇ ਕਿਸਾਨ ਵੀ ਆ ਜਿਹੜੇ ਵੀਡੀਓ ਦੇਖ ਰਹੇ ਹੋਣਗੇ, ਉਹਨਾਂ ਨੇ ਵੀ ਨਾਂ ਜ਼ਰੂਰ ਬਹੁਤ ਸੁਣਿਆ ਹੋਊਗਾ ਤੇ ਉਹਨਾਂ ਸਾਰਿਆਂ ਦਾ ਵੀ, ਜਿੰਨੇ ਵੀ ਸੱਜਣ ਹੁਣ ਤੱਕ ਵੀਡੀਓ 'ਚ ਬਣੇ ਹੋਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸੱਜਣੋ। ਆਂਧਰਾ ਦੇ ਵਿੱਚ ABC ਵਾਲਿਆਂ ਦੀ ਇੱਕ ਬਹੁਤ ਵਧੀਆ ਲੈਬਾਰਟਰੀ, ਇੱਕ ਬਹੁਤ ਵਧੀਆ ਫਾਰਮ, ਇੱਕ ਬਹੁਤ ਵਧੀਆ ਮਦਰ ਫਾਰਮ ਬਣਿਆ ਹੋਇਆ, ਜਿੱਥੋਂ ਤੁਹਾਨੂੰ ਮੋਹਰਾ ਦਾ, ਨੀਲੀ ਰਾਵੀ ਦਾ ਥੋੜ੍ਹੀ ਜਿਹੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮਿਲ ਸਕਦਾ ਉਹ ਸਾਹੀਵਾਲ ਦਾ ਵੀ ਮਿਲਿਆ ਕਰੂਗਾ, HF ਦਾ ਵੀ ਹੋ ਸਕਦਾ, ਮਤਲਬ ਥੋੜ੍ਹਾ ਘਣਾ ਮਿਲ ਰਿਹਾ ਪਰ ਬਹੁਤ ਜ਼ਿਆਦਾ ਨਹੀਂ ਕੰਮ ਹੋ ਰਿਹਾ, ਪਰ ਜ਼ਿਆਦਾ ਕੰਮ ਆ ਜਿਹੜਾ ਮੋਹਰਾ ਤੇ ਹੋ ਰਿਹਾ, ਪਰ ਜਿੰਨਾ ਹੋ ਰਿਹਾ ਸਿਰਾ ਹੋ ਰਿਹਾ। ਹੋਰ ਵੀ ਬੁੱਲ ਰੱਖੇ ਹੋਏ ਆ, ਕਈ ਵੀਡੀਓ ਆਉਣਗੀਆਂ, ਬਣੇ ਰਹੋ, ਕਮਾਲ ਕੰਮ ਕਰਦੇ ਆ।